ਅਕਾਲ ਦੋਸਤੋ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਗਰਮੀਆਂ ਦੀ ਠੰਡੀ ਠਾਰ ਦਹੀਂ ਭੱਲੇ ਦੀ ਰੈਸਪੀ ਘਰ ਦੇ ਵਿੱਚ ਬਹੁਤ ਸੌਖੇ ਤਰੀਕੇ ਨਾਲ। ਇਸ ਦੇ ਲਈ ਮੈਂ ਉੜਦ ਦਾਲ ਜਾਂ ਮਾਂਹ ਧੋਤੀ ਦੀ ਦਾਲ ਜਿਹੜੀ ਆ ਉਹ ਲਈ ਆ ਤੇ ਇਹਨੂੰ ਆਪਾਂ ਪੂਰੀ ਰਾਤ ਭਰ ਦੇ ਲਈ ਭਿਉਂ ਕੇ ਰੱਖਿਆ ਸੀ। ਇਸ ਦਾਲ ਨੂੰ ਭਿਉਣ ਸਮੇਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਹਦੇ ਉੱਪਰ ਤੱਕ ਪਾਣੀ ਹੋਵੇ, ਉੱਪਰੋਂ ਇਹ ਡਰਾਈ ਨਹੀਂ ਹੋਣੀ ਚਾਹੀਦੀ ਗੀ। ਇਹਨੂੰ ਖੂਬ ਸਾਰੇ ਪਾਣੀ ਦੇ ਵਿੱਚ ਤੁਸੀਂ ਭਿਉਂ ਕੇ ਰੱਖਣਾ। ਇੱਕ ਕੌਲੀ ਦੇ ਕਰੀਬ ਦਾਲ ਇਹ ਮੈਂ ਭਿਉਂਤੀ ਸੀਗੀ। ਛੇ ਤੋਂ ਅੱਠ ਘੰਟੇ ਲਈ ਭਿਉਣਾ ਵੀ ਬਹੁਤ ਜ਼ਰੂਰੀ ਹੈ। ਤੇ ਹੁਣ ਆਪਾਂ ਇਸ ਨੂੰ ਮਿਕਸੀ ਜਾਰ ਦੇ ਵਿੱਚ ਪਾ ਕੇ ਪੀਸ ਲੈਣਾ ਵਾ, ਪਰ ਬਿਨਾਂ ਪਾਣੀ ਤੋਂ। ਤੁਸੀਂ ਦੇਖ ਸਕਦੇ ਹੋ ਆਪਾਂ ਇਹਨੂੰ ਬਿਨਾਂ ਪਾਣੀ ਤੋਂ ਪੀਸਿਆ, ਇਹਦਾ ਬਿਲਕੁਲ ਫਾਈਨ ਪੇਸਟ ਬਣਾ ਲੈਣਾ। ਇਹਦੇ ਵਿੱਚ ਕੋਈ ਵੀ ਰੇਸ਼ੇ ਜਾਂ ਲੰਮਸ ਜਿਹੜੇ ਆ ਜਾਂ ਛੋਟੇ ਛੋਟੇ ਦਾਣੇ ਆ ਉਹ ਨਹੀਂ ਹੋਣੇ ਚਾਹੀਦੇ। ਬਿਲਕੁਲ ਬਰੀਕ ਇਹਦਾ ਪੇਸਟ ਬਣ ਜਾਵੇ ਤਾਂ ਓਨੇ ਹੀ ਭੱਲੇ ਤੁਹਾਡੇ ਟੇਸਟੀ ਬਣਨਗੇ। ਹੁਣ ਆਪਾਂ ਇਸ ਨੂੰ ਇੱਕ ਥਾਲ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪੀਸ ਲਵਾਂਗੇ ਤੇ ਨਾਲ ਦੀ ਨਾਲ ਆਪਾਂ ਇਹਨੂੰ ਕਰਦੇ ਜਾਵਾਂਗੇ। ਜੇਕਰ ਤੁਸੀਂ ਇਹਦੇ 'ਚ ਪਾਣੀ ਐਡ ਕਰਕੇ ਇਹਨੂੰ ਪੀਸੋਗੇ ਤਾਂ ਪੀਸਣਾ ਬਹੁਤ ਆਸਾਨ ਹੋ ਜਾਊਗਾ, ਪਰ ਉਸ ਦੇ ਬਾਅਦ ਜਿਹੜੀ ਦਾਲ ਆ ਉਹ ਪਤਲੀ ਹੋ ਜਾਊਗੀ ਤੇ ਫਿਰ ਤੁਹਾਨੂੰ ਉਹਨੂੰ ਮੈਨੇਜ ਕਰਨ ਦੇ ਲਈ ਉਹਦੇ 'ਚ ਵੇਸਣ ਐਡ ਕਰਨਾ ਪਏਗਾ, ਫਿਰ ਤੁਹਾਡੇ ਭੱਲੇ ਜਿਹੜੇ ਆ ਉਹ ਵਧੀਆ ਨਹੀਂ ਬਣਨਗੇ। ਫਿਰ ਆਪਾਂ ਇਸ ਨੂੰ ਦਸ ਮਿੰਟ ਦੇ ਲਈ ਇਸ ਤਰ੍ਹਾਂ ਫੈਂਟ ਲੈਣਾ ਵਾ ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਤੇ ਜੀਰਾ ਜਿਹੜਾ ਹੈ ਉਹ ਐਡ ਕਰ ਰਹੀ ਹਾਂ। ਇਹ ਆਪਸ਼ਨਲ ਆ, ਤੁਸੀਂ ਚਾਹੋ ਤਾਂ ਐਡ ਕਰੋ, ਅਦਰਵਾਈਜ਼ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਇਹਨੂੰ ਦਸ ਮਿੰਟ ਤੱਕ ਲਈ ਆਪਾਂ ਫੇਂਟ ਲਿਆ। ਹੁਣ ਆਪਾਂ ਚੈੱਕ ਕਰ ਲੈਂਦੇ ਆ ਕਿ ਇਹ ਰੈਡੀ ਹੋ ਗਈ ਆ ਕਿ ਨਹੀਂ ਹੋ ਗਈ। ਇਸ ਦੇ ਲਈ ਤੁਸੀਂ ਇੱਕ ਕੌਲੀ ਦੇ ਵਿੱਚ ਪਾਣੀ ਲੈਣਾ ਵਾ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਇਹਦਾ ਪੇਸਟ ਜਿਹੜਾ ਏ ਉਹ ਐਡ ਕਰਕੇ ਦੇਖਣਾ। ਇਹ ਥੋੜ੍ਹੀ ਜਿਹੀ ਸਟਿੱਕੀ ਹੁੰਦੀ ਹੈ ਦਾਲ, ਹੱਥਾਂ ਨੂੰ ਥੋੜ੍ਹਾ ਚਿਪਕਦੀ ਰਹਿੰਦੀ ਆ। ਜੇਕਰ ਇਹ ਬਿਲਕੁਲ ਪਾਣੀ ਦੇ ਉੱਪਰ ਤੈਰਨ ਲੱਗ ਜੇ, ਇਸ ਦਾ ਮਤਲਬ ਹੈ ਕਿ ਇਹ ਬਿਲਕੁਲ ਰੈਡੀ ਹੋ ਗਈ ਹੈ। ਜੇਕਰ ਇਹ ਪਾਣੀ ਦੇ ਵਿੱਚ ਥੱਲੇ ਬੈਠ ਜਾਂਦੀ ਹੈ ਤਾਂ ਤੁਹਾਨੂੰ ਇਸ ਨੂੰ ਹੋਰ ਫੈਂਟਣ ਦੀ ਲੋੜ ਹੋਵੇਗੀ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਹੋਣ ਲਈ ਰੱਖ ਦਿੱਤਾ ਤੇ ਇਹਦੇ ਵਿੱਚ ਤੁਸੀਂ ਥੋੜ੍ਹਾ ਥੋੜ੍ਹਾ ਪੋਰਸ਼ਨ ਇਸ ਤਰ੍ਹਾਂ ਐਡ ਕਰਦੇ ਜਾਣਾ ਵਾ। ਪਹਿਲਾਂ ਤੁਸੀਂ ਆਪਣੇ ਹੱਥ ਨੂੰ ਆਇਲ ਲਗਾ ਲੈਣਾ ਹੈ ਜਾਂ ਫਿਰ ਤੁਸੀਂ ਹਲਕਾ ਜਿਹਾ ਪਾਣੀ ਵੀ ਲਗਾ ਸਕਦੇ ਹੋ। ਪਾਣੀ ਨਾਲ ਕੀ ਹੁੰਦਾ ਕਿ ਤੇਲ ਦੇ ਕਈ ਵਾਰੀ ਛਿੱਟੇ ਜਿਹੜੇ ਆ ਉਹ ਪੈ ਜਾਂਦੇ ਆ, ਤਾਂ ਤੁਸੀਂ ਆਇਲ ਲਗਾ ਲਓ ਤੇ ਬਹੁਤ ਹੀ ਆਸਾਨੀ ਨਾਲ ਇਹ ਹੱਥਾਂ ਤੋਂ ਛੁੱਟ ਜਾਂਦੀ ਆ। ਫਿਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਹੈ ਤਕਰੀਬਨ ਪੰਜ ਤੋਂ ਸੱਤ ਮਿੰਟ ਲਈ। ਪਹਿਲਾਂ ਫਲੇਮ ਨੂੰ ਲੋ ਰੱਖਣਾ ਹੈ, ਫਿਰ ਮੀਡੀਅਮ ਤੇ ਫਿਰ ਹਾਈ ਤੇ ਰੱਖਣਾ ਵਾ। ਇਸ ਤਰ੍ਹਾਂ ਕਰਨ ਨਾਲ ਇਹ ਅੰਦਰ ਤੋਂ ਚੰਗੀ ਤਰ੍ਹਾਂ ਪੱਕ ਜਾਣਗੇ, ਅੰਦਰ ਤੋਂ ਦਾਲ ਜਿਹੜੀ ਆ ਉਹ ਕੱਚੀ ਨਹੀਂ ਰਹਿਣੀ ਚਾਹੀਦੀ ਗੀ। ਤੇ ਇਹਦਾ ਸਾਈਜ਼ ਤੁਸੀਂ ਵੱਡਾ ਛੋਟਾ ਕੋਈ ਵੀ ਰੱਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇਹਦੇ ਅੰਦਰ ਕਿੰਨੀ ਵਧੀਆ ਜਾਲੀ ਜਿਹੜੀ ਆ ਉਹ ਬਣ ਕੇ ਰੈਡੀ ਹੋਈ ਆ ਤੇ ਬਹੁਤ ਹੀ ਸੌਫਟ ਸਪੌਂਜੀ ਜਿਹੜੇ ਭੱਲੇ ਆ ਉਹ ਸਾਡੇ ਰੈਡੀ ਹੋਏ ਆ। ਇਸ ਇਸ ਦਾ ਸਾਈਜ਼ ਜਿਹੜਾ ਹੈ ਉਹ ਤੁਸੀਂ ਕਿਸੇ ਤਰ੍ਹਾਂ ਦਾ ਵੀ ਰੱਖ ਸਕਦੇ ਹੋ। ਸਰਵ ਕਰਨ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਇੱਕ ਘੰਟੇ ਦੇ ਲਈ ਨਮਕ ਤੇ ਹਿੰਗ ਵਾਲੇ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ ਵਾ ਤਾਂ ਕਿ ਇਹ ਸੌਫਟ ਹੋ ਜਾਣ ਤੇ ਇਹ ਥੋੜ੍ਹੇ ਜਿਹੇ ਹੋਰ ਵੀ ਜ਼ਿਆਦਾ ਫੁੱਲ ਜਾਂਦੇ ਆ ਜਦੋਂ ਅਸੀਂ ਇਹਨਾਂ ਨੂੰ ਪਾਣੀ 'ਚ ਭਿਉਂ ਕੇ ਰੱਖਦੇ ਹਾਂ। ਇਸ ਤਰ੍ਹਾਂ ਸਰਵ ਕਰਨ ਵੇਲੇ ਤੁਸੀਂ ਦੇਖ ਸਕਦੇ ਹੋ, ਆਪਾਂ ਇਹਨੂੰ ਚਮਚ ਦੇ ਨਾਲ ਹੀ ਖੋਲ੍ਹ ਦੇਣਾ ਵਾ, ਜਿਸ ਤਰ੍ਹਾਂ ਸਰਵ ਕੀਤਾ ਜਾਂਦਾ ਹੈ, ਤਾਂ ਕਿ ਅੰਦਰ ਤੱਕ ਸਾਰੀਆਂ ਚੀਜ਼ਾਂ ਦਾ ਟੇਸਟ ਜਿਹੜਾ ਹੈ, ਜੋ ਵੀ ਅਸੀਂ ਇਸ ਦੇ ਵਿੱਚ ਐਡ ਕਰਾਂਗੇ, ਉਹਨਾਂ ਦਾ ਜਾਵੇ। ਸਭ ਤੋਂ ਪਹਿਲਾਂ ਇਹਦੇ ਉੱਪਰ ਮੈਂ ਗਾੜਾ ਠੰਡਾ ਦਹੀਂ ਐਡ ਕਰ ਰਹੀ ਹਾਂ, ਤੇ ਜੇਕਰ ਦਹੀਂ ਪਤਲਾ ਹੋਏਗਾ ਤਾਂ ਇਹ ਕੀ ਆ ਕਿ ਥੋੜ੍ਹਾ ਜਿਹਾ ਫਿੱਕਾ ਫਿੱਕਾ ਲੱਗਦਾ ਵਾ, ਤਾਂ ਇਹਦੇ ਉੱਪਰ ਤੁਸੀਂ ਗਾੜਾ ਠੰਡਾ ਤੇ ਮਿੱਠਾ ਦਹੀਂ ਐਡ ਕਰਨਾ। ਤੁਸੀਂ ਚਾਹੋ ਤਾਂ ਨਾਰਮਲ ਵਾਲਾ ਵੀ ਐਡ ਕਰ ਸਕਦੇ ਹੋ। ਤੇ ਦਹੀਂ ਜਿਹੜਾ ਹੈ ਉਹ ਖੱਟਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਤੁਹਾਨੂੰ ਉਹਦਾ ਖੱਟਾ ਟੇਸਟ ਆਏਗਾ। ਇਸ ਦੇ ਬਾਅਦ ਤੁਸੀਂ ਇਹਦੇ ਉੱਪਰ ਦੀ ਗੁੜ ਤੇ ਇਮਲੀ ਵਾਲੀ ਚਟਨੀ ਜਿਹੜੀ ਆ ਉਹ ਐਡ ਕਰ ਦੇਣੀ ਆ। ਇਹ ਵੀ ਬਹੁਤ ਹੀ ਈਜ਼ੀਲੀ ਘਰ ਦੇ ਵਿੱਚ ਬਣਾਈ ਜਾ ਸਕਦੀ ਹੈ ਤੇ ਸਾਡੀ ਸਿਹਤ ਦੇ ਲਈ ਬਹੁਤ ਵਧੀਆ ਹੁੰਦੀ ਆ। ਪੁਦੀਨੇ ਤੇ ਧਨੀਏ ਦੀ ਹਰੀ ਚਟਨੀ ਹਰ ਘਰ ਦੇ ਵਿੱਚ ਅੱਜ ਦੇ ਮੌਸਮ ਦੇ ਵਿੱਚ ਬਣਾਈ ਜਾਂਦੀ ਆ। ਉਹ ਤੁਸੀਂ ਉੱਪਰ ਦੀ ਆਪਣੇ ਟੇਸਟ ਦੇ ਅਕੋਰਡਿੰਗਲੀ ਥੋੜ੍ਹੀ ਜਾਂ ਜ਼ਿਆਦਾ ਜਿਹੜੀ ਆ ਉਹ ਐਡ ਕਰ ਸਕਦੇ ਆ। ਉਸ ਦੇ ਬਾਅਦ ਲਾਸਟ ਤੇ ਇਹਦੇ ਉੱਪਰ ਮੈਂ ਐਡ ਕਰ ਰਹੀ ਹਾਂ ਜੀ ਆਲੂ ਭੁਜੀਆ। ਮਾਰਕੀਟ 'ਚ ਬਹੁਤ ਆਸਾਨੀ ਨਾਲ ਮਿਲ ਜਾਂਦਾ ਹੈ। ਤੁਸੀਂ ਚਾਹੋ ਤਾਂ ਨਾਰਮਲ ਵਾਲਾ ਭੁਜੀਆ, ਕੋਈ ਵੀ ਜਿਹੜਾ ਤੁਹਾਡੇ ਕੋਲ ਘਰ ਦੇ ਵਿੱਚ ਅਵੇਲੇਬਲ ਹੋਵੇ, ਉਹ ਤੁਸੀਂ ਐਡ ਕਰਕੇ ਇਹਨੂੰ ਇੰਜੋਏ ਕਰ ਸਕਦੇ ਹੋ। ਇਸ ਤਰ੍ਹਾਂ ਇਹ ਬਹੁਤ ਹੀ ਡਿਲੀਸ਼ੀਅਸ ਮਾਊਥ ਵਾਟਰਿੰਗ ਦਹੀਂ ਭੱਲੇ ਜਿਹੜੇ ਆ ਉਹ ਘਰ ਦੇ ਵਿੱਚ ਹੀ ਬਣ ਕੇ ਰੈਡੀ ਹੋ ਜਾਂਦੇ ਆ। ਤੁਸੀਂ ਵੀ ਇਸ ਨੂੰ ਘਰ ਦੇ ਵਿੱਚ, ਅਸੀਂ ਜਦੋਂ ਬਣਾਉਂਦੇ ਆ, ਥੋੜ੍ਹਾ ਸਾਫ ਸੁਥਰਾ ਤਾਂ ਹਾਈਜੀਨਿਕ ਹੁੰਦਾ ਹੈ, ਤਾਂ ਚੀਜ਼ ਵੈਸੇ ਹੀ ਬਹੁਤ ਟੇਸਟੀ ਬਣਦੀ ਆ। ਇੱਕ ਵਾਰ ਤੁਸੀਂ ਅਗਰ ਬਣਾ ਲੈਂਦੇ ਹੋ, ਫਿਰ ਤੁਸੀਂ ਵਾਰ-ਵਾਰ ਇਸ ਤਰ੍ਹਾਂ ਬਣਾਉਣਾ ਪਸੰਦ ਕਰੋਗੇ। ਇਸ ਦੇ ਇਲਾਵਾ ਇਹਨਾਂ ਨੂੰ ਆਪਾਂ ਇੱਕ ਹੋਰ ਤਰੀਕੇ ਦੇ ਨਾਲ ਵੀ ਸਰਵ ਕਰ ਸਕਦੇ ਹਾਂ। ਜੇਕਰ ਤੁਹਾਡੇ ਕੋਲੇ ਕਿਸੇ ਤਰ੍ਹਾਂ ਦੀ ਵੀ ਕੋਈ ਚਟਨੀ ਨਹੀਂ ਹੈ ਤਾਂ ਤੁਸੀਂ ਇੱਕ ਗਾੜਾ ਠੰਡਾ ਦਹੀਂ ਲੈ ਲੈਣਾ ਵਾ ਤੇ ਇਸ ਦੇ ਵਿੱਚ ਭੱਲੇ ਜਿਹੜੇ ਆ ਉਹ ਐਡ ਕਰ ਦੇਣੇ ਆ। ਸੇਮ ਉਸੇ ਤਰ੍ਹਾਂ ਪਹਿਲਾਂ ਨਮਕ ਤੇ ਹਿੰਗ ਵਾਲੇ ਪਾਣੀ ਦੇ ਵਿੱਚ ਇੱਕ ਘੰਟਾ ਭਿਉਂ ਕੇ ਰੱਖਣੇ ਆ, ਤੇ ਉਸ ਦੇ ਬਾਅਦ ਇਹਨਾਂ ਨੂੰ ਤੁਸੀਂ ਪਾਣੀ ਹਲਕਾ ਹਲਕਾ ਨਿਚੋੜ ਕੇ ਤੇ ਦਹੀਂ ਦੇ ਵਿੱਚ ਇਹਨਾਂ ਨੂੰ ਐਡ ਕਰ ਲੈਣਾ ਵਾ। ਫਿਰ ਆਪਾਂ ਇਹਨਾਂ ਨੂੰ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਪ੍ਰੋਪਰ ਇਹਨਾਂ ਦੀ ਦਹੀਂ ਦੇ ਵਿੱਚ ਸਾਰੇ ਜਿਹੜੇ ਆ ਉਹ ਭਿੱਜ ਜਾਣ। ਫਿਰ ਆਪਾਂ ਉੱਪਰ ਦੀ ਇਹਦੇ ਪਿਆਜ਼ ਐਡ ਕਰ ਦਿਆਂਗੇ। ਘਰ ਵਿੱਚ ਬਹੁਤ ਆਸਾਨੀ ਨਾਲ ਇਹ ਚੀਜ਼ ਮਿਲ ਜਾਂਦੀ ਹੈ। ਬਰੀਕ ਬਰੀਕ ਕੱਟ ਕੇ ਪਿਆਜ਼ ਐਡ ਕਰ ਦਿੱਤਾ। ਉਸ ਤੋਂ ਬਾਅਦ ਇਹਦੇ ਉੱਪਰ ਦੀ ਮੈਂ ਬਰੀਕ ਕੱਟੀ ਹੋਈ ਗਾਜਰ ਐਡ ਕੀਤੀ ਆ। ਜੇਕਰ ਗਾਜਰ ਨਹੀਂ, ਤੁਸੀਂ ਟਮਾਟਰ ਐਡ ਕਰ ਦਿਓ ਜਾਂ ਕੋਈ ਹੋਰ ਸਬਜ਼ੀ ਜਿਹੜੀ ਤੁਹਾਡੀ ਫੇਵਰਟ ਹੋਵੇ। ਉੱਪਰ ਦੀ ਆਪਾਂ ਧਨੀਆ ਐਡ ਕਰ ਦਿਆਂਗੇ, ਹਰੀ ਮਿਰਚ ਵੀ ਐਡ ਕਰ ਦਿਓ, ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਇੱਥੇ ਮੈਂ ਕਾਲਾ ਨਮਕ ਐਡ ਕਰ ਰਹੀ ਹਾਂ ਇਹਦੇ ਉੱਪਰ, ਤੁਸੀਂ ਨਾਰਮਲ ਵਾਲਾ ਨਮਕ ਵੀ ਐਡ ਕਰ ਸਕਦੇ ਹੋ। ਜੀਰਾ ਪਾਊਡਰ ਐਡ ਕੀਤਾ ਹੈ ਤੇ ਲਾਲ ਮਿਰਚ ਪਾਊਡਰ ਐਡ ਕੀਤੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਐਡ ਕਰਨ ਦੇ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਸਾਰੀਆਂ ਚੀਜ਼ਾਂ ਘਰ 'ਚ ਬਹੁਤ ਆਸਾਨੀ ਨਾਲ ਮਿਲ ਜਾਂਦੀਆਂ, ਕਿਉਂਕਿ ਕਈ ਵਾਰੀ ਇਮਲੀ ਦੀ ਚਟਨੀ ਜਿਹੜੀ ਆ ਉਹ ਘਰ ਦੇ ਵਿੱਚ ਨਹੀਂ ਹੁੰਦੀ ਤਾਂ ਬੰਦਾ ਇਸ ਗੱਲ ਤੋਂ ਸੰਕੋਚ ਕਰ ਜਾਂਦਾ ਬਣਾਉਣ ਤੋਂ, ਪਰ ਤੁਸੀਂ ਇਹਨੂੰ ਇਸ ਤਰ੍ਹਾਂ ਵੀ ਸਰਵ ਕਰ ਸਕਦੇ ਹੋ। ਇਸ ਤਰ੍ਹਾਂ ਵੀ ਇਹ ਭੱਲੇ ਜਿਹੜੇ ਆ ਉਹ ਬਹੁਤ ਟੇਸਟੀ ਲੱਗਦੇ ਆ। ਦਹੀਂ ਦੇ ਵਿੱਚ ਹਲਕਾ ਜਿਹਾ ਮਿੱਠਾ ਐਡ ਕਰ ਲੈਣਾ ਤੇ ਇਹਦਾ ਖੱਟਾ ਮਿੱਠਾ ਟੇਸਟ ਤੁਹਾਨੂੰ ਉਸੇ ਤਰ੍ਹਾਂ ਹੀ ਮਿਲੇਗਾ।
ਇਸ ਤਰ੍ਹਾਂ ਤੁਹਾਨੂੰ ਕੋਈ ਵੀ ਤਰੀਕਾ ਪਸੰਦ ਹੋਵੇ, ਤੁਸੀਂ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਬਣਾ ਕੇ ਇੰਜੋਏ ਕਰ ਸਕਦੇ ਹੋ। ਬਹੁਤ ਹੀ ਡਿਲੀਸ਼ੀਅਸ ਇਹ ਦਹੀਂ ਭੱਲੇ ਮਾਰਕੀਟ ਸਟਾਈਲ ਜਾਂ ਫਿਰ ਨਾਰਮਲ ਦੇਸੀ ਸਟਾਈਲ ਦੇ ਵਿੱਚ ਤੁਸੀਂ ਇੰਜੋਏ ਕਰ ਸਕਦੇ ਹੋ। ਉਮੀਦ ਕਰਦੀ ਹਾਂ ਜੀ ਅੱਜ ਦੀ ਵੀਡੀਓ ਵੀ ਤੁਹਾਨੂੰ ਬੇਹੱਦ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਇਸ ਨੂੰ ਘਰ ਦੇ ਵਿੱਚ ਜ਼ਰੂਰ ਟਰਾਈ ਕਰਨਾ। ਹਰ ਕਿਸੇ ਨੂੰ ਇਹ ਡਿਸ਼ ਜਿਹੜੀ ਆ ਉਹ ਪਸੰਦ ਆਏਗੀ ਤੇ ਗਰਮੀਆਂ ਦੇ ਵਿੱਚ ਇਹ ਠੰਡੀ ਠਾਰ ਬਹੁਤ ਹੀ ਮਜ਼ੇਦਾਰ ਹੈ।